ਜਨਵਰੀ ਨੂੰ ਲੋਹੜੀ ਦਾ ਤਿਉਹਾਰ ਪੰਜਾਬ ਭਰ ਵਿੱਚ ਬੜੇ ਉਤਸ਼ਾਹ ਨਾਲ ਮਨਾਇਆ ਗਿਆ, ਜਿੱਥੇ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਲੋਕਾਂ ਵੱਲੋਂ ਪਤੰਗਬਾਜ਼ੀ ਕਰਦਿਆਂ ਚਾਈਨਾ ਦੀ ਆਤਮਘਾਤੀ ਡੋਰ ਦਾ ਬਹਿਸ਼ਕਾਰ ਕੀਤਾ ਗਿਆ, ਉੱਥੇ ਹੀ ਉਹਨਾਂ ਵੱਲੋਂ ਪੁਰਾਤਨ ਸਮੇਂ ਵਿੱਚ ਵਰਤੀ ਜਾਣ ਵਾਲੀ ਧਾਗੇ ਦੀ ਡੋਰ ਦਾ ਇਸਤੇਮਾਲ ਕਰਨ ਦਾ ਸੰਦੇਸ਼ ਦਿੱਤਾ ਗਿਆ। ਸਾਡੀ Fastway ਨਿਊਜ਼ ਟੀਮ ਵੱਲੋਂ ਵੀ ਸਭ ਸ਼ਹਿਰ ਵਾਸੀਆਂ ਨੂੰ ਲੋਹੜੀ ਅਤੇ ਮਾਘੀ ਦੇ ਤਿਉਹਾਰ ਦੀਆਂ ਮੁਬਾਰਕਾਂ।
ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
सभी को, देशवासियों को लाख लाख लोहड़ी पर्व की बधाई हो। और जो ये बच्चे डोर दूसरा गट्टू लेते हैं, उनको नहीं लेना चाहिए। पक्षियों का, आदमियों का कितना नुकसान होता है, अपना भी नुकसान होता है। इसलिए मैं यही कहती हूँ कि बच्चों, अपनी जो प्रांत की डोर चलती आ रही है सदियों से, उससे आप अपना गुड्डी उड़ाएं, आप भी सुखी रहें और सबको भी सुखी रखें। और लोहड़ी पर्व ऐसा है जो पंजाब में बहुत खुशी से हम लोग सभी मिल के मनाते हैं। रात को लोहड़ी जलाते हैं और जिनके घर बच्चे हुए हैं, वो लोहड़ी पाते हैं पंजाबी।
ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ। ਅੱਜ ਅਸੀਂ ਆਪਣੇ ਦੋਸਤਾਂ ਨਾਲ, ਫੈਮਿਲੀ ਮੈਂਬਰਾਂ ਦੇ ਨਾਲ, ਬੱਚਿਆਂ ਦੇ ਨਾਲ ਛੱਤ ਤੇ ਚੜ੍ਹ ਕੇ ਪਤੰਗ ਉਡਾ ਕੇ ਲੋਹੜੀ ਦਾ ਇੰਜੋਏ ਕੀਤਾ ਤੇ ਹਵਾ ਚਾਹੇ ਜਿੰਨੀ ਵੀ ਚੱਲੀ, ਪਰ ਅਸੀਂ ਜੋ ਆਪਣਾ ਇੰਜੋਏ ਆ ਉਹ ਕੀਤਾ।
ਤੇ ਸਾਰਿਆਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਲੋਹੜੀ ਤੇ ਜਿੱਦਾਂ ਐਤਕੀ ਸਭ ਨੇ ਲੋਕਾਂ ਨੇ ਕਾਫੀ ਹੱਦ ਤੱਕ, ਲਗਭਗ ਮੈਨੂੰ ਲੱਗਦਾ ਕਿ 95% ਤੱਕ ਚਾਈਨਾ ਡੋਰ ਦਾ ਬਹਿਸ਼ਕਾਰ ਕੀਤਾ ਤੇ ਬਾਈਕਾਟ ਵੀ ਕੀਤਾ। ਐਤਕੀ ਸਾਰੇ ਜਿਹੜੇ ਸਾਡੇ ਪੁਰਾਣੇ ਗੁੱਡੀਆਂ ਡੋਰਾਂ ਵਾਲੇ, ਉਹ ਵੀ ਬੜੇ ਪਤੰਗਾਂ ਵਾਲੇ ਖੁਸ਼ ਹੈ ਕਿ ਲੋਕਾਂ ਉਹਨਾਂ ਦਾ ਸਾਰੀ ਵਿਕਰੀ ਬਹੁਤ ਜ਼ਿਆਦਾ ਹੁੰਦੀ ਪਈ ਹੈ। ਤੇ ਜਿਹੜਾ ਚਾਈਨਾ ਡੋਰ ਲੋਕੀ ਕੋਈ ਵੀ ਤੁਸੀਂ ਵੇਖਿਆ ਹੈਗਾ, ਚਾਈਨਾ ਡੋਰ ਤੁਹਾਨੂੰ ਐਤਕੀ ਬੜੀ ਕਿਤੇ ਟਾਮੀ ਟਾਮੀ ਜੇ ਕਿਤੇ ਨਜ਼ਰ ਆਉਂਦੀ ਹੋਏਗੀ ਤੇ ਆਉਂਦੀ ਹੋਏਗੀ। ਤੇ ਨਾਲ ਜਿਹੜਾ 22 ਜਨਵਰੀ ਨੂੰ ਜਿਹੜਾ ਰਾਮ ਮੰਦਿਰ ਜੀ ਦਾ ਹੋਣ ਜਾ ਰਿਹਾ ਇੱਥੇ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ, ਉਹਦੇ ਲਈ ਮੈਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਆਓ ਸਾਰੇ ਆਪਣੇ ਘਰ ਦੇ ਵਿੱਚ ਰਾਮ ਲੱਲਾ ਜੀ ਦੀ ਮੂਰਤੀ ਦਾ ਸਵਾਗਤ ਕਰੀਏ, ਆਪਣੇ ਘਰ ਦੇ ਵਿੱਚ ਵੱਧ ਤੋਂ ਵੱਧ ਦੀਵੇ ਜਲਾਈਏ।
ਇਹ ਹਰ ਤਿਉਹਾਰ ਹੀ ਬਹੁਤ ਵਧੀਆ ਮਨਾਉਂਦੇ ਆ, ਹਮੇਸ਼ਾ ਹੀ ਸਾਨੂੰ ਮੌਕਾ ਦਿੰਦੇ ਆ ਸਾਰਿਆਂ ਨੂੰ ਇਕੱਠੇ ਹੋਣ ਦਾ। ਦੀਵਾਲੀ, ਲੋਹੜੀ, ਵਿਸਾਖੀ, ਹਰ ਤਰ੍ਹਾਂ ਦੀ ਜਿਹੜਾ ਤਿਉਹਾਰ ਅਸੀਂ ਵਿੱਕੀ ਦੱਤਾ ਜੀ ਨਾਲ ਹਮੇਸ਼ਾ ਮਨਾਉਂਦੇ ਆ। ਮੇਰੇ ਨਾਲ ਚੀਦਾ ਸਾਹਿਬ ਵੀ ਆਏ ਦੇ ਆ। ਅਸੀਂ ਬੜੇ ਉਤਸ਼ਾਹ ਦੇ ਨਾਲ ਗੁੱਡੀਆਂ ਉਡਾ ਰਹੇ ਆ, ਬੜਾ ਮਜ਼ਾ ਆ ਰਿਹਾ ਜੀ। ਸਾਰਿਆਂ ਨੂੰ ਇਸ ਤਰ੍ਹਾਂ ਹੀ ਲੋਹੜੀ ਮਨਾਉਣੀ ਚਾਹੀਦੀ, ਖੁਸ਼ੀਆਂ ਨਾਲ ਮਨਾਉਣੀ ਚਾਹੀਦੀ।
हमें गट्टू का यूज़ नहीं करना चाहिए, चरखड़ी और धागे डोर का यूज़ करना चाहिए और मूंगफली खानी चाहिए।
मैं कहना चाहता हूँ कि ਚਾਈਨਾ ਡੋਰ ਦਾ ਇਸਤੇਮਾਲ ਮਤ ਕਰੀਜੀਏ, ਧਾਗਾ ਤੇ ਚੱਕਰੀ ਦਾ ਇਸਤੇਮਾਲ ਕਰੀਏ ਜਾਈਏ।
ਲੋਹੜੀ ਖੁਸ਼ੀਆਂ ਦਾ ਤਿਉਹਾਰ ਹੈ ਔਰ ਅੱਜ ਨਾ ਲੜਕੇ ਤੇ ਨਾ ਲੜਕੀਆਂ ਕਿਸੇ ਤੋਂ ਘੱਟ ਨੇ, ਦੋਵਾਂ ਨੂੰ ਇੱਕੋ ਹੀ ਦਰਜਾ ਦਿੱਤਾ ਜਾ ਰਿਹਾ ਤੇ ਕਿੰਨੇ ਘਰਾਂ ਦੇ ਵਿੱਚ ਅੱਜ ਕੁੜੀਆਂ ਦੀ ਲੋਹੜੀ ਵੀ ਪਾਈ ਜਾ ਰਹੀ ਹੈ। ਤੇ ਜਿੱਥੇ ਗੱਲ ਕਰ ਲਈ ਅੱਜ ਪਤੰਗਬਾਜ਼ੀ ਦੇ ਸ਼ੌਕੀਨਾਂ ਵੱਲੋਂ ਇੱਕ ਵਧੀਆ ਮੈਸੇਜ ਦਿੱਤਾ ਗਿਆ, ਜਿਹੜੀ ਕਿ ਪੁਰਾਤਨ ਸਮੇਂ ਦੇ ਵਿੱਚ ਵਰਤੀ ਜਾਣ ਵਾਲੀ ਧਾਗੇ ਡੋਰ, ਉਹਦੇ ਨਾਲ ਹੀ ਜਿਹੜੀਆਂ ਗੁੱਡੀਆਂ ਦੀਆਂ, ਜਿਹੜੇ ਪਤੰਗਬਾਜ਼ੀ ਦੇ ਸ਼ੌਕੀਨ ਨੇ, ਉਹਨਾਂ ਵੱਲੋਂ ਗੁੱਡੀਆਂ ਉਡਾਈਆਂ ਗਈਆਂ ਤੇ ਲੋਕਾਂ ਨੂੰ ਵੀ ਇਹੀ ਸੁਨੇਹਾ ਦਿੱਤਾ ਗਿਆ ਕਿ ਚਾਈਨਾ ਡੋਰ ਦਾ ਬਹਿਸ਼ਕਾਰ ਕਰਨ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਕੋਈ ਚੰਗਾ ਮੈਸੇਜ ਜਾਵੇ ਤੇ ਪੰਛੀਆਂ ਦੀਆਂ ਤੇ ਇਨਸਾਨਾਂ ਦੀਆਂ ਜਾਨਾਂ ਬਚ ਸਕਣ, ਕਿਉਂਕਿ ਅਗਾਂਹ ਬਸੰਤ ਦਾ ਵੀ ਮੌਸਮ ਸ਼ੁਰੂ ਹੋ ਜਾਣਾ, ਬਸੰਤ ਦਾ ਤਿਉਹਾਰ ਵੀ ਮਨਾਉਣਾ ਲੋਕਾਂ ਨੇ ਔਰ ਪਤੰਗਬਾਜ਼ੀ ਦੇ ਸ਼ੌਕੀਨ ਕਰਨ ਵਾਲੇ ਲੋਕਾਂ ਨੇ ਪਤੰਗਬਾਜ਼ੀ ਵੀ ਖਰੀਦਣੀ ਹੈ। ਪਰ ਜੇ ਗੱਲ ਕਰ ਲਈਏ ਅੱਜ ਪੰਜਾਬ ਪੁਲਿਸ ਦੀ, ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਜਿਹੜੀ ਮੁਹਿੰਮ ਚਲਾਈ ਗਈ ਹੈ, ਕਾਫੀ ਜਿਹੜੇ ਗੱਟੂ ਜਿਹੜੇ ਆਤਮਘਾਤੀ ਡੋਰ ਵੇਚਦੇ ਨੇ, ਉਹਨਾਂ ਨੂੰ ਨੱਥ ਵੀ ਪਾਈ ਗਈ ਹੈ ਤੇ ਸੁਨੇਹਾ ਇੱਕੋ ਹੀ ਹੈ ਕਿ ਇਹ ਡੋਰ ਨੂੰ ਛੱਡ ਕੇ ਧਾਗੇ ਵਾਲੀ ਡੋਰ ਦੀ ਵਰਤੋਂ ਕਰਨ, ਤਾਂ ਜੋ ਲੋਕਾਂ ਦੀਆਂ ਜਾਨਾਂ ਬਚ ਸਕਣ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।